ਮਿਲੋ, ਮਿਲੋ, ਆਓ, ਦੇਖੋ ਕੌਣ ਕੌਣ ਆ। ਪਛਾਣ।
ਪਛਾਣੋ ਨਾ, ਕੌਣ ਆ? ਕੌਣ ਆ?
ਪਛਾਣਿਆ ਨਹੀਂ? ਪਛਾਣੀ ਮੈਨੂੰ? ਕੌਣ ਆ ਮੈਂ?
ਪਛਾਣਿਆ?
ਕੌਣ?
ਨਾਂ ਦੱਸ।
ਕੌਣ ਹੈ? ਕੌਣ ਹੈ?
ਸੁੱਖ, ਮੈਂ ਕੌਣ ਆ? ਮੈਨੂੰ ਪਛਾਣਿਆ?
ਕਿੰਨੇ ਸਾਲ ਜੀ ਹੋ ਗਏ ਟੋਟਲ? ਕਿੰਨੇ ਸਾਲ ਹੋ ਗਏ?
ਨਹੀਂ, ਪਰਲੀ ਤੇ, ਪਰਲੀ ਤੇ ਬਾਂਹ ਤੇ। ਅੱਛਾ। ਹਾਂ, ਪਰਲੀ ਬਾਂਹ ਤੇ ਨਹੀਂ ਨਾ, ਇੱਥੇ SS ਲਿਖਿਆ ਹੁਣ।
ਆ ਹੈਗਾ ਲਿਖਿਆ ਤੇ ਇੱਥੇ ਲਿਖਿਆ।
SS
ਲਿਖਿਆ ਜੀ, ਮੈਂ ਉਦਾਂ ਨਾ।
ਉਹ ਨਹੀਂ, ਉਹਦੇ ਹੱਥ ਤੇ ਲਿਖਿਆ ਮੂਹਰੇ। ਦੂਸਰੇ ਹੱਥ ਤੇ, ਦੂਸਰੇ ਹੱਥ ਤੇ।
ਦੂਜੇ ਦੇਖੋ।
ਆ ਲਿਖਿਆ ਆ SS, ਆ SS,
ਹਾਂ, SS ਲਿਖਿਆ ਹੈ, ਇਹਨਾਂ ਨੂੰ ਪਤਾ ਹੈ।
ਸਾਨੂੰ ਨਵਾਂ ਨਿਸ਼ਾਨੀ ਹੈ।
ਅੱਛਾ ਜੀ, ਹਾਂ, SS।
ਚਾਚਾ ਜੀ।
19 ਸਾਲ।
ਕਿਹੜਾ ਪਿੰਡ, ਕਿਹੜਾ ਤੇਰਾ? ਭੁੱਲੇ ਚੱਕ ਦਾ ਨੇ?
ਪਿੰਡ ਦਾ ਪਤਾ।
ਪਿੰਡ ਦਾ ਪਤਾ, ਨਾਮ ਆਪਣੇ ਫਾਦਰ ਦਾ ਦੱਸਤਾ। ਨਾਮ ਕੀ ਸੀਗਾ?
ਪਾਪੇ ਦਾ ਨਾਂ ਕੀ?
ਬੰਤਾ ਸਿੰਘ, ਉਹ ਦੱਸਤਾ। ਫਿਰ ਸਰਪੰਚ ਦਾ ਦੱਸਤਾ ਤੁਸੀਂ। ਚੰਨਣ ਸਿੰਘ ਰਿਹਾ ਜੀ ਸਰਪੰਚ?
ਹਾਂਜੀ, ਚੰਨਣ ਸਿੰਘ।
ਇਹਨਾਂ ਨੂੰ ਛੁਡਾ ਕੇ ਲਿਆਂਦਾ ਸੀ ਨਾ।
ਉਹ ਸੀ ਨਾ ਉਦੋਂ, ਹਾਂ, ਚੰਨਣ ਸਿੰਘ ਸਰਪੰਚ ਦਾ ਨਾਮ ਲਿਆ। ਏਦਾਂ ਦੋ ਤਿੰਨ ਪਿੰਡਾਂ ਦੇ ਨਾਮ ਲਏ ਆ। ਪਰ ਟਾਈਮ ਕਿੰਨਾ ਹੋ ਗਿਆ ਜੀ?
19 ਸਾਲ ਹੋ ਗਏ। 19 ਸਾਲ।
19 ਸਾਲ ਵੀ ਬਹੁਤ ਹੁੰਦੇ ਆ, ਬਹੁਤ ਹੁੰਦੇ ਆ।
ਹੁਣ ਅਸੀਂ ਤੈਨੂੰ ਲੈਣ ਆਏ ਆ।
ਹਾਂਜੀ, ਮੈਂ ਭਤੀਜਾ।
ਇਹ ਤੁਸੀਂ ਭਰਾ ਹੈ?
ਇਹ ਭਰਾ, ਇਹ ਵੀ ਭਰਾ ਸਾਡਾ ਚਾਚੇ ਦਾ ਲੜਕਾ ਹੈ।
ਇਹ ਭੈਣ ਹੈ।
ਹਾਂਜੀ, ਇਹ ਭੈਣ।
ਇਹ ਭੈਣ ਹੈ ਜੀ।
ਉਹ ਵੀ ਭੈਣ ਹੀ।
ਕਿੰਨੇ ਭੈਣ ਭਰਾ?
ਭੈਣ ਹੈ।
ਕਿੰਨੇ ਭੈਣ ਤੁਹਾਡੇ ਭਰਾ ਸੀਗੇ?
ਤਿੰਨ ਭਰਾ, ਦੋ ਭੈਣਾਂ।
ਦੋ ਭੈਣਾਂ ਜੀ। ਹੌਲੀ ਹੌਲੀ ਪਛਾਣੋ।
ਹੌਲੀ ਹੌਲੀ ਪਹਿਚਾਣੋ, ਪਹਿਚਾਣੋ ਹੌਲੀ ਹੌਲੀ।
ਕਿਉਂਕਿ ਦੇਖੋ, 19 ਸਾਲ ਜਿੱਥੇ ਜਿਹੜਾ ਤਸ਼ੱਦਦ ਉਹਨਾਂ ਲੋਕਾਂ ਨੇ ਕੀਤਾ ਹੋਊਗਾ, ਕੀ ਪਤਾ ਕਿੱਡਾ ਕਹਿਰ ਢਾਇਆ ਜੀ ਉਹਨੇ।
ਤੇ ਭਰਾ, ਧੰਨਵਾਦ ਉਹਨਾਂ ਦਾ ਜਿਹੜੇ ਇੱਥੇ ਤੁਹਾਡੇ ਕੋਲ ਉਹਨਾਂ ਨੇ ਪਹੁੰਚਾਤਾ ਤੇ ਜਿਹੜਾ ਚਲੋ ਸਾਨੂੰ ਮਿਲ ਗਿਆ। ਨਹੀਂ ਤੇ ਅਸੀਂ ਤੇ ਕਿਆ ਹੀ ਮਰ ਖੱਪ ਗਏ, ਅਸੀਂ ਇਹਨਾਂ ਦੇ ਪਾਠ ਵੀ ਕਰਾਏ ਨੇ।
ਅੱਛਾ ਜੀ।
ਹਾਂਜੀ, ਇਹਨਾਂ ਦੀ ਮਾਤਾ ਨੇ।
ਅੱਛਾ, ਪਾਠ ਵੀ ਕਰਾਤਾ?
ਹਾਂਜੀ, ਹਾਂਜੀ, ਅਸੀਂ ਤੇ ਮਾਤਾ ਜੀ ਨੇ ਇਹਨਾਂ ਦੀ ਨੇ ਪਾਠ ਵੀ ਕਰਾਤਾ ਸੀ। ਵੀ ਬੇਉਮੀਦੀ ਹੋ ਗਈ ਸਾਨੂੰ ਲੱਭ ਲੱਭ ਕੇ। ਤੇ ਬੜਾ ਕੁਛ ਫਿਰ ਬਜ਼ੁਰਗ ਸੀ ਦੋਨੇ ਮਾਤਾ ਪਿਤਾ, ਉਹ ਇਹਦੀ ਟੈਨਸ਼ਨ ਸੀ, ਟੈਨਸ਼ਨ ਨਾਲ ਪੂਰੀ ਹੋ ਗਈ ਮਾਤਾ ਇਹਨਾਂ ਦੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਪਰਿਵਾਰ ਦਾ ਮੇਲ ਮਿਲਾਪ ਤੁਸੀਂ ਹੁੰਦਾ ਦੇਖਿਆ ਵੀਡੀਓ ਦੇ ਵਿੱਚ। ਇਹ ਮੇਲ ਜਿਹੜਾ ਤੁਸੀਂ ਤਾਂ ਜਿਹੜਾ ਵੀਡੀਓ ਦੇ ਵਿੱਚ ਦੇਖ ਹੀ ਰਹੇ ਆ, ਪਰ ਜਿਹੜੇ ਸਾਡੇ ਲਈ ਇਹ ਚੀਜ਼ਾਂ ਹੁੰਦੀਆਂ, ਆਪਾਂ ਕਿਸੇ ਦਾ ਪਰਿਵਾਰ ਦਾ ਜੀ ਮਿਲਾਉਣਾ ਇੱਕ ਸਾਡੇ ਲਈ ਇੱਕ ਬਹੁਤ ਵੱਡਾ ਪਲ ਹੁੰਦਾ ਉਹ। ਤੇ ਕੱਲ੍ਹ ਇਹ ਅਸੀਂ ਹੈ ਨਹੀਂ ਸੀ ਇੱਥੇ, ਇਹ ਆਉਣਾ ਚਾਹੁੰਦੇ ਸੀ। ਮੈਂ ਕਿਹਾ ਜੇ ਇੱਕ ਦਿਨ ਵੇਟ ਕਰ ਲਓ ਤਾਂ ਬਹੁਤ ਵਧੀਆ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਚਲੋ ਜਿੱਦਾਂ ਕਿ ਸੰਗਤ ਨੂੰ ਵੀ ਦਿਖਾ ਲਈਏ ਵੀ ਇੰਨੇ ਚਿਰਾਂ ਤੋਂ, 19 ਸਾਲ ਦਾ, ਕਈਆਂ ਨੇ ਆਪਣੇ ਘਰਾਂ ਦੇ ਜੀਆਂ ਦੀ ਆਸ ਛੱਡ ਦਿੱਤੀ ਹੁੰਦੀ।
ਬਹੁਤ ਸਾਡੇ ਉਸਤਾਦ ਸਾਨੂੰ ਫੋਨ ਆਉਂਦੇ ਕਈਆਂ ਦੇ, ਕੋਈ 20-20 ਸਾਲ ਤੋਂ ਕੋਈ ਜਿਹੜੇ ਵਿਛੜੇ ਹੁੰਦੇ ਆ, ਕੋਈ 30-30 ਸਾਲ ਤੋਂ ਵੀ ਘਰੋਂ ਗਏ ਹੁੰਦੇ, ਤੇ ਉਹ ਸਾਨੂੰ ਫੋਨ ਕਰਦੇ ਆ ਵੀ ਵੀਰ ਜੀ, ਵੀ ਅਸੀਂ ਤਾਂ ਮਰਿਆ ਸਮਝ ਲਿਆ ਆ, ਜੇ ਤੁਹਾਨੂੰ ਕਿਤੇ ਮਿਲ ਜੇ, ਇੱਕ ਆਸ ਬੱਝੀ ਹੋਈ ਹੁੰਦੀ ਹੈ। ਤੇ ਇਹੋ ਹੀ ਇੱਕ ਆਸ, ਕਿਉਂਕਿ ਜਦੋਂ ਘਰੋਂ ਜੀ ਚੱਲ ਜਾਂਦਾ, ਇੱਕ ਬਹੁਤ ਵੱਡੀ ਆਸ ਹੁੰਦੀ ਆ। ਇਹਨਾਂ ਨੂੰ ਵੀ ਸੀਗੀ, ਪਰ ਜੋ ਰੀਤੀ ਰਿਵਾਜ ਇਹਨਾਂ ਨੇ ਭੋਗ ਵੀ ਪਾਤਾ, ਪਰ ਅੱਜ ਜਿਹੜਾ ਉਹ ਮਿਲ ਚੁੱਕਾ ਆ ਬਿਲਕੁਲ ਸਹੀ ਸਲਾਮਤ। ਮੇਰੇ ਵੱਡੇ ਭਰਾ ਦਵਿੰਦਰ ਸਿੰਘ ਮੂਣਕ, ਸਰਬੱਤ ਦਾ ਭਲਾ ਸੁਸਾਇਟੀ, ਉਹਨਾਂ ਦੇ ਬੇਟੇ ਪ੍ਰਦੀਪ ਸਿੰਘ ਹੋਣਾਂ ਵੱਲੋਂ ਉਹਨਾਂ ਨੂੰ ਫੋਨ ਗਿਆ। ਉੱਥੋਂ ਫਿਰ ਜਿਹੜਾ ਟਾਂਡੇ ਦਾਰਾਪੁਰ ਬਾਈਪਾਸ ਤੇ ਦੋ ਵੀਰਾਂ ਦੀਆਂ ਦੁਕਾਨਾਂ ਸੀ, ਉਹਨਾਂ ਨੇ 2 ਦਿਨ ਹੋ ਗਏ ਸੀ ਉੱਥੇ ਲਵਾਰਸ ਹਾਲਤ ਵਿੱਚ ਪਏ ਨੂੰ। ਉਹਨਾਂ ਨੇ ਫਿਰ ਸਾਡੇ ਨਾਲ ਸੰਪਰਕ ਕੀਤਾ ਤੇ ਫਿਰ ਇੱਥੇ ਲਿਆ ਕੇ ਦੇਖਭਾਲ ਕਰਕੇ ਫਿਰ ਅਸੀਂ ਉੱਥੇ ਭੁੱਲੇ ਚੱਕ ਫੋਨ ਲਾਇਆ, ਸਰਪੰਚ ਸਾਹਿਬ ਨੇ ਪਛਾਣਿਆ ਨਹੀਂ, 19 ਸਾਲ ਦਾ ਟਾਈਮ ਬਹੁਤ ਵੱਡਾ ਹੁੰਦਾ। ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਦੱਸਿਆ ਚੰਨਣ ਸਿੰਘ ਸਰਪੰਚ ਰਿਹਾ ਨਹੀਂ, ਚੰਨਣ ਸਿੰਘ ਦਾ ਨਾਮ ਲਿਆ। ਫਿਰ ਕਰਕੇ ਚਲੋ ਕੜੀ ਨਾਲ ਕੜੀ ਜੁੜਦੀ ਗਈ ਤਾਂ ਫਿਰ ਜਿਹੜਾ ਇਹ ਪਰਿਵਾਰ ਅੱਜ ਮਿਲ ਚੁੱਕਾ। ਇਹ ਭਤੀਜਾ ਆ, ਇਹ ਭਰਾ, ਇਹ ਤੁਸੀਂ ਕੀ ਲੱਗਦੇ? ਭਰਜਾਈ, ਇਹ ਭੈਣਾਂ, ਇਹ ਭਤੀਜਾ, ਇੱਧਰ ਵੀ ਭਰਾ ਚਾਚਾ ਜੀ ਦੇ ਬੇਟੇ, ਸਾਰੇ ਹੀ ਅੱਜ ਪਰਿਵਾਰ ਖੜਾ ਲੈਣ ਆਇਆ। ਬੜੀ ਖੁਸ਼ੀ ਦੀ ਗੱਲ ਹੈ ਇਹ। ਦੇਖੋ, ਆਸ ਨਹੀਂ ਛੱਡਣੀ ਚਾਹੀਦੀ। ਕਈ ਸਾਨੂੰ ਕਈਆਂ ਦੇ ਗਵਾਚੇ ਹੋਏ ਆ, ਜ਼ਰੂਰ ਉਹਨਾਂ ਦੀ ਭਾਲ ਬੰਦਾ ਚਲੋ ਕਿਤੇ ਨਾ ਕਿਤੇ ਇਹੋ ਜਿਹੇ ਜਿੱਦਾਂ ਇਹ ਤੇ ਤਸ਼ੱਦਦ ਕੀਤਾ, ਜਿਹੜੇ ਇਹਦੇ ਹਾਲਾਤ ਆ ਹੁਣ ਇਸ ਟਾਈਮ ਇਹਨਾਂ ਦੇ, ਇਹਨਾਂ ਨੂੰ ਕੁੱਟਮਾਰ ਕਰਕੇ ਸਰੀਰ ਦੇ ਉੱਪਰੋਂ ਜਿਹੜਾ ਸਾਰੇ ਵਾਲ ਝੜੇ ਉਹ ਟੋਕਰਾ ਚੁਕਾ ਚੁਕਾ, ਇਹਦਾ ਮਤਲਬ ਇਹ ਗੋਹਾ ਹੀ ਸਿੱਟਦਾ ਰਿਹਾ, ਗੋਹਾ ਹੀ ਸਟਾਉਂਦੇ ਰਹੇ ਹੋ ਆ ਵੀ ਡੈਰੀਆਂ ਦੇ ਵਿੱਚ, ਪੱਠਿਆਂ ਦੇ ਵਿੱਚ। ਜਿਉਂ ਹੁਣ ਬਜ਼ੁਰਗ ਹੋ ਚੁੱਕਾ ਆ, ਜਿਉਂ ਦੇਖਿਆ ਵੀ ਹੁਣ ਇਹ ਕੰਮ ਦੇ ਲਾਇਕ ਨਹੀਂ ਹੈਗਾ ਤੇ ਚੱਕ ਕੇ ਉੱਥੇ ਜਾ ਕੇ ਉਸ ਛੱਡ ਆਏ। ਇਹ ਕੰਮ ਹੁੰਦਾ। ਹੋਰ ਇਹਨੇ ਵਿਚਾਰੇ ਨੇ ਕਿੱਥੇ ਦੌੜਨਾ? ਇਹਨੇ ਆਪ ਸਾਡੇ ਕੋਲ ਆਇਆਂ ਨੂੰ ਅੱਜ 3-4 ਦਿਨ ਹੋ ਗਏ, ਕੀ ਕਿੱਥੇ ਦੌੜ ਗਏ? ਕਿਤੇ ਵੀ ਨਹੀਂ ਦੌੜ ਸਕਦੇ। ਇਹ ਕੀ ਛੱਡਣਾ, ਛੱਡਣ ਜਾਂਦੇ ਆ ਇਹੋ ਜਿਹੇ ਲੋਕ, ਜਦੋਂ ਉਹਨਾਂ ਦਾ ਮਤਲਬ ਨਿਕਲ ਜਾਂਦਾ ਫਿਰ ਉਹ ਛੱਡ ਦਿੰਦੇ ਆ। ਅਸੀਂ ਬੇਨਤੀ ਕਰਦੇ ਆ, ਉਹ ਜਿੱਥੇ ਵੀ ਤੁਹਾਡੇ ਲਾਗੇ ਕੋਈ ਇਹੋ ਜਿਹਾ ਕੋਈ ਉੱਥੇ ਧੱਕਾ ਹੁੰਦਾ ਹੋਵੇ, ਉੱਥੇ ਬੋਲਿਆ ਜ਼ਰੂਰ ਕਰੋ। ਕੀ ਪਤਾ ਕਿਹਦਾ ਪਰਿਵਾਰ ਕਿੱਥੇ ਕੋਈ ਉਡੀਕਦਾ ਹੋਵੇ ਤੇ ਆਪਾਂ ਉਹਨੂੰ ਛੁਡਾ ਕੇ, ਉਹਨੂੰ ਗੱਲਬਾਤ ਕਰਕੇ ਤੇ ਉੱਥੇ ਪਹੁੰਚਾਈਏ। ਇਹ ਜ਼ਰੂਰ ਬੇਨਤੀ ਆ ਤੁਹਾਡੇ ਮੂਹਰੇ, ਆਵਾਜ਼ ਚੱਕਿਆ ਕਰੋ। ਦੇਖੋ, ਆਵਾਜ਼ ਚੱਕ ਕੇ ਜੇ ਨਹੀਂ ਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਡੀ ਜਥੇਬੰਦੀ ਨਾਲ। ਜਿੱਥੇ ਵੀ ਇਹੋ ਜਿਹਾ ਧੱਕਾ ਹੋ ਕੇ ਕੰਮ ਕਰਵਾਉਂਦੇ ਹੋਣ, ਆਪਾਂ ਜ਼ਰੂਰ ਉੱਥੇ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਉਹਨੂੰ ਛੁਡਾ ਕੇ ਤੁਹਾਨੂੰ ਪਰਿਵਾਰਾਂ ਦੇ ਵਿੱਚ ਪਹੁੰਚਾਈਏ। ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਪਰਿਵਾਰ ਦਾ ਵੀ। ਚਲੋ ਤੁਹਾਨੂੰ ਵਧਾਈਆਂ, ਤੁਹਾਨੂੰ ਆਪਣਾ ਤੁਹਾਡਾ ਜੀ ਮਿਲ ਗਿਆ। ਤੁਸੀਂ ਆਸ ਛੱਡ ਦਿੱਤੀ ਸੀ।
ਹਾਂਜੀ, ਅਸੀਂ ਆਸ
ਆਸ ਛੱਡ ਦਿੱਤੀ ਸੀ। ਹੁਣ ਪਛਾਣ ਕੌਣ ਆ? ਇੱਕ ਵਾਰੀ ਫੇਰ ਪਛਾਣ, ਫੇਰ ਤਸੱਲੀ ਜਿਹੀ ਨਾ। ਹੁਣ ਪਛਾਣ ਕੌਣ ਆ? ਕੌਣ ਆ? ਤਾਂ ਨਾ ਦੇ। ਕੌਣ ਆ? ਹੈਂ? ਕੌਣ ਆ? ਹੈਂ? ਕੌਣ? ਕੌਣ? ਆਹ ਕੌਣ ਆ? ਉਧਰ ਉਹ ਦੇ, ਉਹ ਕੌਣ?
ਹੈ?
ਕਰਨੈਲ।
ਕਰਨੈਲ, ਕਰਨੈਲ ਕਹਿੰਦੇ, ਕਰਨੈਲ ਨਾਲ ਬਸ ਇਹ ਥੋੜੇ ਕੁ ਚਿਰ ਬਾਅਦ ਇਹਨਾਂ ਨੇ ਆਪਣੇ ਆਪ ਹੀ ਆ ਜਾਣਾ। ਯਕਦਮ ਹੁਣ ਥੋੜੀ ਜਿਹੀ ਹੋ ਜਾਂਦੀ ਹੈ। ਆਓ ਆਓ, ਇੱਕ ਵਾਰੀ ਫੇਰ ਉਧਰ ਪਛਾਣ।
ਆਓ ਕੌਣ ਹੈ?
ਉਹ
ਹਾਂ ਸੁੱਖ।
ਕੌਣ?
ਸੁੱਖ ਕਿੱਦਾਂ? ਪਛਾਣਿਆ ਮੈਨੂੰ?
ਬਿੱਟੂ, ਬਿੱਟੂ ਕਹਿੰਦਾ, ਬਿੱਟੂ ਨਾਲ ਬਿੱਟੂ ਕਹਿੰਦਾ।
ਸਾਲ ਬਹੁਤ ਹੁੰਦੇ ਆ।
ਟਾਈਮ ਆਉਣ ਤੇ ਨਾ ਇਹਨੇ ਸਾਰੀਆਂ ਚੀਜ਼ਾਂ ਇਹਨੇ ਪਛਾਣ ਜਾਣੀਆਂ। ਕੋਈ ਕਹਿੰਦਾ ਸਾਰੀ ਯਾਦ ਆਉਣੀ, ਘਰ ਦੇ ਵਿੱਚ ਜਾਊਗਾ, ਉੱਥੇ ਉਹ ਚੀਜ਼ਾਂ ਮੂਹਰੇ ਆਉਣਗੀਆਂ, ਕਿਉਂਕਿ 19 ਸਾਲ ਤਾਂ ਉਹਨਾਂ ਨੇ ਯਾਦ ਹੀ ਨਹੀਂ ਕਰਨ ਦਿੱਤਾ ਕੁਝ।
ਜਿਨ੍ਹਾਂ ਨੇ ਚਲੋ ਸਾਡੇ ਪਿੰਡ ਸੰਪਰਕ ਕੀਤਾ ਤੇ ਸਾਡੇ
ਚਲੋ ਸਾਡਾ ਤਾਂ ਗੁਰੂ ਸਾਹਿਬ ਨੇ ਸੇਵਾ ਹੀ ਇਹੋ ਜਿਹੀ ਲਾਈ ਆ ਪ੍ਰਮਾਤਮਾ ਨੇ ਇਦਾਂ ਦੀ ਵੀ ਚਲੋ ਅਸੀਂ ਇਦਾਂ ਮੇਲ ਮਿਲਾਪ ਸੰਗਤਾਂ ਕਰਵਾਉਂਦੇ।
ਮੈਂ ਤਾਂ ਭਾਜੀ ਇਹਦੀ ਗੱਲ ਅੱਜ ਤੋਂ ਕੋਈ 5-7 ਦਿਨ ਪਹਿਲਾਂ ਕਰ ਰਿਹਾ ਸੀ ਆਪਣੇ ਬੇਟੇ ਦੇ ਨਾਲ।
ਹਾਂ।
ਮੈਂ ਕਿਹਾ ਯਾਰ ਉਹ ਇਦਾਂ ਦਾ ਬੰਦਾ ਸੀ, ਮੈਂ ਸਕੂਲ ਜਾਂਦਾ ਸੀ, ਮੇਰੇ ਤੇ ਇੰਨੀ ਹੱਦ ਤੇ ਗਰੀਬੀ ਸੀ, ਮੈਂ ਚੱਪਲਾਂ ਪਾ ਕੇ ਸਕੂਲ ਜਾਂਦਾ ਸੀ।
ਅੱਛਾ।
ਇਹਨਾਂ ਦਾ ਥੋੜਾ ਕਾਰੋਬਾਰ ਠੀਕ ਸੀ।
ਹਾਂ।
ਤੇ ਇਹਨੇ ਫੋਮ ਦੀ ਜੁੱਤੀ ਪਾਉਣੀ ਸੀ।
ਵਾਹਿਗੁਰੂ।
ਫੋਮ ਦੀ ਜੁੱਤੀ ਪਾ ਕੇ ਜਾਣਾ, ਮੈਂ ਕੈਂਚੀ ਚੱਪਲ ਪਾ ਕੇ ਤੇ ਨਾਲ ਦੇ ਪਿੰਡ ਕੋਲ ਸਕੂਲ ਜਾਣਾ ਸੀ। ਸੁਬਹ ਇਸ ਬੰਦੇ ਨੇ ਕੀ ਕਰਨਾ ਮੇਰੇ ਨਾਲ, ਜਦੋਂ ਅਸੀਂ ਇਕੱਠੇ ਜਾਣਾ, ਮੈਂ ਆਪ ਜਾ ਕੇ ਤੇ ਆਪਣੀ ਚੱਪਲ ਲਾਹ ਕੇ ਪੈਰਾਂ ਤੇ ਪੈਰ ਰੱਖਣੇ, ਮੇਰੇ ਪੈਰ ਨਿੱਘੇ ਹੋ ਜਾਣ।
ਹਾਂ।
ਇਹਨੇ ਆਪਣੀ ਜੁੱਤੀ ਲਾਹ ਕੇ ਮੈਨੂੰ ਦੇਣੀ, ਕਹਿਣਾ ਸੋਹਣੇ ਰਾਹ ਤੂੰ ਪਾ ਲਾ, ਮੈਂ ਤੇਰੀ ਚੱਪਲ ਪਾ ਲੈਣਾ।
ਹਾਂ।
ਮੈਂ ਅੱਜ ਤੋਂ ਕੋਈ 10 ਦਿਨ ਪਹਿਲਾਂ ਆਪਣੇ ਬੇਟੇ ਨਾਲ ਗੱਲ ਕਰਨ ਡਿਆ ਵਾਂ।
ਜਾਣਾ ਨਹੀਂ ਤੂੰ ਸਾਡੇ ਨਾਲ ਜਾਣਾ।
ਦੇਖੋ ਕਿੱਦਾਂ ਦੀ ਭਾਵੁਕ ਗੱਲ ਕਰਦੇ ਕਰਦੇ ਯਾਦ ਕਰਕੇ ਭਾਵੁਕ ਹੋ ਗਏ। ਕਿੱਦਾਂ ਦਾ ਦਿਲ ਸੀ ਇਹ, ਫਿਰ ਬਾਅਦ ਦੇ ਵਿੱਚ ਕੀ ਇਦਾਂ ਕਿੱਦਾਂ ਹੋ ਗਏ, ਫਿਰ ਇਹ ਹਾਲਾਤ ਕਿਵੇਂ ਬਣੇ?
ਇਹਨਾਂ ਦੇ ਮਾਸੀ ਦੇ ਨਾਲ ਦੇ ਪਿੰਡ ਜਿੱਥੇ ਸਕੂਲ ਪੜ੍ਹਦੇ ਸੀ ਆਪਾਂ, ਉੱਥੇ ਇਹਦੀ ਮਾਸੀ ਦੇ ਘਰੇ ਮਕਾਨ ਪੈਂਦੇ ਸੀ। ਇਹ ਆਪਣੀ ਮਾਸੀ ਦੇ ਘਰੇ ਕੰਮ ਕਰਾਉਣ ਗਿਆ ਸੀ। ਕੰਮ ਕਰਾਉਣ ਗਿਆ, ਉੱਥੇ ਗੁਆਂਢ ਇੱਕ ਕੁੜੀ ਮਰ ਗਈ। ਉਹ ਕੁੜੀ ਮਰੀ ਆ, ਉਹਦਾ ਜਨਾਜ਼ਾ ਜਦੋਂ ਲੈ ਕੇ ਗਏ ਉਹਨੂੰ ਬਾਹਰ ਮਰੀ ਨੂੰ ਵੀ ਸੰਸਕਾਰ ਕਰਨ ਵਾਸਤੇ, ਉਹ ਇਹਨੇ ਦੇਖਿਆ ਵਾ, ਉਹਦੇ ਬਾਅਦ ਇਹਨੂੰ ਪਤਾ ਨਹੀਂ ਉੱਥੇ ਕੀ ਹੋ ਗਿਆ।
ਇਹਦੀ ਉਮਰ ਕੀ ਸੀ ਉਸ ਟਾਈਮ?
ਉੱਥੇ ਹੀ ਡਿੱਗ ਗਿਆ।
ਉਮਰ ਇਹਦੀ ਕੋਈ ਉਹ ਵੇਲੇ ਮੇਰਾ ਖਿਆਲ 27 ਕੁ ਸਾਲ ਦੀ ਹੋਈ।
27,
26, 27 ਸਾਲ ਦੀ। ਤੋਂ ਮੈਂ ਇਹ ਤੋਂ ਛੋਟਾ ਆ।
ਅੱਛਾ ਜੀ, ਓਹੋ।
ਮੈਂ ਇਹ ਤੋਂ ਛੋਟਾ ਆ।
ਇਹ ਵੱਡਾ ਹੈ।
ਹਾਂਜੀ।
ਇਹ ਆਪਣੀ ਠੀਕ ਹੈ।
ਅੱਛਾ, ਇਹ ਫਿਰ ਵੀ ਮਤਲਬ ਉਥੋਂ ਵੀ ਉਹ ਤੋਂ ਬਾਅਦ ਫਿਰ ਇਹ ਤਾਂ ਡਿੱਗ ਪਏ।
ਹਾਂਜੀ।
ਡਿੱਗ ਪਏ, ਫਿਰ ਘਰੇ ਉਹਨਾਂ ਨੇ ਦੱਸਿਆ, ਫਿਰ ਇਹ ਘਰ ਦੇ ਗਏ, ਜਾ ਕੇ ਇਹਨੂੰ ਲੈ ਕੇ ਆਏ ਆ, ਆਣ ਕੇ ਇਹਨੂੰ ਦਵਾਈ ਦਾਰੂ ਕਰਾਇਆ। ਫਿਰ ਬਸ ਥੋੜਾ ਜਿਹਾ ਠੀਕ ਠੂਕ ਹੋਇਆ, ਕਹਿੰਦਾ ਠੀਕ ਆ। ਫਿਰ ਓਦਾਂ ਵੀ ਸੋਚ ਲਿਆ ਵੀ ਪਤਾ ਨਹੀਂ ਇਹਨੂੰ ਓਦਾਂ ਹੀ ਕਰੀ ਜਾਂਦਾ ਵਾ। ਤੇ ਮੁੜ ਕੇ ਇਹਨੇ ਕਦੇ ਅੰਦਰ ਵੜ ਜਾਣਾ, ਕਦੇ ਬਾਹਰ, ਫਿਰ ਕੰਮ ਧੰਦੇ ਤੇ ਨਹੀਂ ਜਾਣਾ, ਕਿਤੇ ਕੁਛ ਨਹੀਂ ਕਰਨਾ। ਪਹਿਲਾਂ ਕਿਸੇ ਨਾਲ ਇਲੈਕਟ੍ਰੀਸ਼ਨ ਦਾ ਕੰਮ ਵੀ ਕਰਨ ਜਾਂਦਾ ਹੁੰਦਾ। ਹਾਂਜੀ। ਮੈਂ ਇਹਨਾਂ ਨੂੰ ਦੱਸਣ ਡਿਆ, ਮੈਂ ਕਿਹਾ ਜਦੋਂ ਅਸੀਂ ਮਕਾਨ ਪਾਏ ਸੀ, ਮੈਂ ਕਿਹਾ ਬਾਹਰੋਂ ਬਲਦਾਂ ਵਾਲਾ ਰੇਹੜਾ ਸੀ ਇੱਕ ਡੰਗਰ ਵਾਲਾ।
ਹਾਂ।
ਅਸੀਂ ਦੋ ਰੇਹੜੇ ਲਾਏ ਹੋਏ ਸੀ ਭਰਤ ਪਾਉਣ ਵਾਸਤੇ, ਬਾਹਰੋਂ ਤਿੰਨ ਚਾਰ ਜਣੇ ਲੈ ਕੇ ਆਉਂਦੇ ਸੀ, ਮਿੱਟੀ ਗਾੜੀ ਸੁੱਟਦੇ ਸੀ ਤੇ ਮੈਂ ਤੇ ਇਹਨੇ ਦੋਨਾਂ ਨੇ, ਉਹ ਜਦੋਂ ਨੂੰ ਇੱਕ ਰੇਹੜਾ ਆਉਂਦਾ ਸੀ, ਅਸੀਂ ਦੋਨੇ ਜਣੇ ਅੰਦਰ ਕਰ ਦਿੰਦੇ ਸੀ। ਤੇ ਮੈਂ
ਬੜਾ ਕੰਮ ਹੀ ਕੰਮ ਕਰਦਾ ਸੀ ਪੂਰਾ ਐਨ।
ਬਹੁਤ ਵਧੀਆ ਕੰਮ ਕਰਦਾ ਸੀ, ਡੰਗਰ ਰੱਖੇ ਸੀ ਚਾਰ ਪੰਜ।
ਪਰਿਵਾਰ ਚ ਵਧੀਆ ਸੀ।
ਵਧੀਆ।
ਬਹੁਤ ਜ਼ਿਆਦਾ ਵਧੀਆ ਸੀ।
ਬਸ ਜਦੋਂ ਇਹਦਾ ਦਿਮਾਗ ਪੈ ਗਿਆ, ਫਿਰ ਇੱਕ ਵਾਰੀ ਗਿਆ ਵਾ, ਕਾਫੀ ਦੇਰ ਨਹੀਂ ਲੱਭਾ, 2-3 ਮਹੀਨੇ ਬਾਅਦ ਫਿਰ ਕਿਸੇ ਥਾਣੇ ਮਿਲਿਆ ਵਾ ਪੁਲਿਸ ਵਾਲਿਆਂ ਨੂੰ। ਉਹਨਾਂ ਨੇ ਫਿਰ ਪੁੱਛ ਗਿੱਛ ਕਰਕੇ ਤੇ ਬੁਲਾਇਆ, ਫਿਰ ਉਹ ਚੰਨਣ ਸਿੰਘ ਸਰਪੰਚ ਤੇ ਤਾਇਆ ਜੀ ਸਾਡੇ ਗਏ ਲੈਣ, ਉਹ ਲੈ ਕੇ ਫਿਰ ਇਹਨੂੰ ਆਏ ਆ। ਉਹਦੇ ਬਾਅਦ ਕਈ ਵਾਰੀ ਫਿਰ ਗਿਆ ਵਾ, ਇੱਕ ਦੋ ਦਿਨ ਬਾਅਦ ਵਾਪਸ ਆ ਜਾਣਾ ਇਹਨੇ।
ਫਿਰ ਮੁੜ ਕੇ ਇੱਕ ਵਾਰੀ ਰਾਤ ਨੂੰ ਗਏ ਆ, ਫਿਰ ਨਹੀਂ ਉਦੋਂ ਵੀ ਆਏ, ਹੁਣ ਮਿਲੇ।
ਭੁੱਲੇ ਚੱਕ ਪਿੰਡ ਦੱਸਦਾ ਰਿਹਾ, ਚੰਨਣ ਸਿੰਘ ਸਰਪੰਚ ਦੱਸ ਰਿਹਾ ਕਿ 19 ਸਾਲ ਦੇ ਵਿੱਚ ਕਿਸੇ ਨੂੰ ਇਹਨੇ ਦੱਸਿਆ ਹੀ ਨਹੀਂ। ਦੱਸਿਆ ਸਭ, ਪਰ ਉਹਨਾਂ ਨੂੰ ਆਪਣਾ ਮਤਲਬ ਸੀ ਕੰਮ ਨਾਲ, ਉਹਨਾਂ ਨੂੰ ਕੋਈ ਨਹੀਂ ਸੀ ਕਿਸੇ ਦਾ ਪਰਿਵਾਰ ਉਡੀਕ ਰਿਹਾ, ਕਿਸੇ ਦੀ ਮਾਂ ਪੇ ਲੱਭਦੇ ਹੀ ਮਰ ਪੂਰੇ ਹੋ ਗਏ। ਦੱਸਦੇ ਆ, ਕਹਿੰਦੇ ਵੀ ਇਹਨਾਂ ਦੇ ਬਜ਼ੁਰਗ ਸੀ। ਪਰ ਉਹਨਾਂ ਨੂੰ ਰੀੜ ਇਹੋ ਜਿਹੇ ਲੋਕਾਂ ਨੂੰ ਸ਼ਰਮ ਨਹੀਂ, ਉਹਨਾਂ ਨੇ ਸਿਰਫ ਆਪਣਾ ਕੰਮ ਦੇਖਿਆ, ਆਪਣਾ ਜੋ ਵੀ ਹੈ, ਤੇ ਉਹਨਾਂ ਨੇ ਆਹ ਹਾਲਾਤ ਬਣਾ ਦਿੱਤੇ ਆ, ਜਿਹੜਾ ਆਪਣੇ ਪਰਿਵਾਰ ਨੂੰ ਪਛਾਣਨ ਤੋਂ ਵੀ ਇਸ ਟਾਈਮ ਪਛਾਣ ਨਹੀਂ ਰਿਹਾ। ਹੌਲੀ ਹੌਲੀ ਚਲੋ ਦਵਾਈ ਚੱਲੂ, ਘਰ ਚ ਜਾਣਗੇ, ਪਛਾਣਨਗੇ, ਪਰ ਅੱਜ ਤਾਂ ਹਾਲਾਤ ਉਹਦੇ ਬਹੁਤ ਬੁਰੇ ਕਰ ਦਿੱਤੇ।
ਫੋਟੋ, ਮੈਂ ਕਿਹਾ ਸ਼ਾਇਦ ਜੇ ਸਾਨੂੰ ਨਾ ਪਛਾਣੇ, ਫੋਟੋ ਦੱਸਾਂਗੇ। ਹਾਂਜੀ।
ਅੱਛਾ, ਇਹ ਤੁਹਾਡੀ ਤੁਸੀਂ ਇਹ?
ਇਹਦੀ ਮੰਗਣੀ ਹੋਈ ਸੀ ਨਾ ਪਹਿਲਾਂ।
ਇਹਦੀ ਮੰਗਣੀ ਹੋਈ ਸੀ?
ਹਾਂਜੀ, ਹਾਂਜੀ।
ਅੱਛਾ।
ਹਾਂਜੀ, ਤੇ ਬਸ।
ਅੱਛਾ, ਇਹ ਵਿਆਹ ਨਹੀਂ ਹੋਇਆ?
ਨਹੀਂ ਜੀ, ਵਿਆਹ ਨਹੀਂ ਸੀ ਹੋਇਆ ਜੀ।
ਆਹ ਸੀਗੀ ਉਹ?
ਹਾਂਜੀ, ਇਹ ਸੀ, ਇਹ ਸਾਡੀ ਮੇਰੇ ਨਾਲ ਫੋਟੋ, ਇਹ ਇਹਦੀ।
ਅੱਛਾ ਜੀ।
ਇਹ ਮੇਰਾ ਬੇਟਾ ਹੈ।
ਅੱਛਾ ਜੀ।
ਹਾਂਜੀ।
ਤੇ ਫਿਰ ਇਹ ਮੰਗਣੀ ਫਿਰ ਟੁੱਟ ਗਈ ਸੀ?
ਹਾਂਜੀ।
ਫਿਰ ਬਾਅਦ ਉਦੋਂ ਹੀ ਹੋ ਗਿਆ ਫਿਰ?
ਨਹੀਂ, ਉਦੋਂ ਜੇ ਥੋੜੇ ਬਹੁਤੇ ਸੀ।
ਨਹੀਂ, ਨਹੀਂ, ਠੀਕ ਸੀ ਉਦੋਂ।
ਉਦੋਂ ਠੀਕ ਸੀ।
ਹਾਂਜੀ।
ਇਹ ਕਿਹੜੇ ਪਿੰਡ ਦਾ ਮੰਗਣੀ ਹੋਈ ਸੀ?
ਇਹ ਇਹਦੀ ਕਾਹਨੂੰਵਾਨ ਸੀ, ਕਾਹਨੂੰਵਾਨ ਸੀ। ਮੈਂ ਕਿਹਾ ਜੇ ਭਾਜੀ ਸਾਨੂੰ ਪਛਾਣੇ, ਜੇ ਸਾਨੂੰ ਨਾ ਦੇਣ ਤੇ ਫੋਟੋ ਤੇ
ਉਹ ਫਿਰ ਕਿਸੇ ਨੇ ਬਹਾਨੇ ਮਾਰ ਦਿੱਤੀ,
ਨਹੀਂ, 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 ਸਾਨੂੰ ਪਤਾ ਲੱਗ ਜਾਂਦਾ ਜੀ ਪਰਿਵਾਰ ਬਾਰੇ। ਆਹ ਦੇਖੋ, ਆਹ ਦੇਖੋ, ਆਹ ਕਿਹਦੀ ਫੋਟੋ ਆ, ਦੇਖੋ, ਕਿਹਦੀ ਫੋਟੋ ਆ? ਹੈਂ?
ਪਰਮਜੀਤ ਹੀ ਆ।
ਪਰਮਜੀਤ। ਅੱਛਾ।
ਹਾਂਜੀ।
ਇਹ ਪਰਮਜੀਤ ਆ? ਤੁਹਾਨੂੰ ਫਿਰ 19 ਸਾਲ ਉਹ ਤੁਹਾਨੂੰ ਯਾਦ ਹੈ, ਹੁਣ ਤੁਹਾਡੇ ਸ਼ਕਲ ਤੋਂ ਉਹ ਪਛਾਣ
ਤੁਹਾਨੂੰ ਪਛਾਣ
ਪੁਰਾਣੀ ਸ਼ਕਲ।
ਪਛਾਣ ਲਿਆ ਮੈਂ ਕਿਹਾ ਭਾਜੀ ਜੇ ਸਾਨੂੰ ਨਾ ਦੇਣ ਤਾਂ ਇਹ ਫੋਟੋ ਤੇ ਦੱਸ ਦਾਂਗੇ।
ਨਹੀਂ, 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 ਪਤਾ ਲੱਗ ਜਾਂਦਾ ਭੈਣ ਜੀ ਸਾਨੂੰ। ਚਲੋ, ਬਾਕੀ ਧੰਨਵਾਦ ਸਾਰੀ ਸੰਗਤ ਦਾ, ਜਿਹੜੀ ਸਾਡੀਆਂ ਤੁਸੀਂ ਪਿਆਰ ਕਰਦੇ ਆ, ਕਿਤੇ ਵੀ ਇਹੋ ਜਿਹੇ ਇਦਾਂ ਲਵਾਰਸ ਸੜਕਾਂ ਤੇ ਘੁੰਮਦੇ ਹੋਣ, ਸਾਨੂੰ ਤੁਸੀਂ ਕਾਲ ਕਰਦੇ ਆ, ਸਾਰਿਆਂ ਤਹਿ ਦਿਲ ਤੋਂ ਧੰਨਵਾਦ।
ਨਵੀਂ ਵਹੁਟੀ ਕੱਢੀ ਏ।
ਤੇ ਤੇਰੇ ਭਾਈ ਘਰ।
ਹੁਣ ਉੱਤੇ ਲੱਭੋ, ਉੱਤੇ।
Incoming voice call from Prenon Sim Sim 1. Incoming voice call from Prenon Sim Sim.